ਅੱਜ ਬਾਬੇ ਕਬੀਰ ਸਾਹਿਬ ਨੇ ਵਿਆਹ, ਉਹ ਕਿਸ ਤਰ੍ਹਾਂ ਦਾ ਰਿਵਾਜ ਸੀ ਨਾ ਕਦੇ ਕੁੜੀ ਵਾਲਾ ਮੁੰਡੇ ਵਾਲੇ ਵੇਖ ਕੇ, ਨਾ ਮੁੰਡੇ ਵਾਲਾ ਕੁੜੀ ਵਾਲੇ ਵੇਖ ਕੇ। ਮਿਲਣੀ ਦਾ ਮਤਲਬ ਹੀ ਇਹ ਹੁੰਦਾ ਸੀ ਪਹਿਲੇ ਤੇ ਲਾੜੇ ਦੀ ਥਾਂ ਤੇ ਸਰਬਾਲਾ ਜਿਹੜਾ ਕੁਆਰਾ ਮੁੰਡਾ ਸੀ, ਉਹ ਸਾਰੇ ਸਗਨ ਵਿਹਾਰ ਕਰਦਾ ਸੀ। ਬੋਲੋ ਜੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਰੂਪ ਜੋ ਤਿਆਰ ਕੀਤਾ ਹੈ, ਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ।
ਇਹ ਸਮਾਜਿਕ ਕਾਜ ਜਿਹੜੇ ਪੰਜਾਬੀਆਂ ਦੇ ਹਿੱਸੇ ਆਇਆ ਤੇ ਗੁਰੂਆਂ ਦੀ ਜਿਹੜੀ ਰੀਤ ਚਲਾਈ ਆ, ਉਹਨਾਂ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਨਪ੍ਰੀਤ ਜੀ ਆ, ਉਹ ਉਪਰਾਲਾ, ਵਿਸ਼ੇਸ਼ ਉਪਰਾਲਾ ਹਰ ਸਾਲ ਕਰਦੇ ਆ। ਦੇਖੋ, ਗਰੀਬ ਤੇ ਲੋੜਵੰਦ ਦੀ ਜਿਹੜੀ ਸਹਾਇਤਾ ਕਰਨਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ ਤੇ ਗੁਰੂ ਦੇ ਜਿਹੜੇ ਇਹ ਬੋਲ ਹੈ, ਇਹ ਆਪਣੇ ਬਾਬਾ ਜੀ ਪੁਗਾ ਰਹੇ ਆ। ਸੱਤਵੀਂ ਵਾਰ ਜਿਹੜਾ ਇਹ ਪ੍ਰੋਜੈਕਟ ਜਿਹੜਾ ਇਹ ਸਮੂਹਿਕ ਸ਼ਾਦੀਆਂ ਦਾ ਕੰਮ ਸ਼ੁਰੂ ਕਰਨ ਜਾ ਰਹੇ, ਬਹੁਤ ਵਧੀਆ ਤੇ ਬੜਾ ਸ਼ਲਾਘਾਯੋਗ ਉਪਰਾਲਾ ਹੈ ਤੇ ਬੜੀ ਮਦਦ ਹੁੰਦੀ ਹੈ। ਇੱਕ ਨਿੱਕਾ ਜਿਹਾ ਪ੍ਰੋਗਰਾਮ ਨਹੀਂ ਕਿਸੇ ਤੋਂ ਹੁੰਦਾਗਾ ਤੇ ਐਡਾ ਵੱਡਾ ਕਾਰਜ ਸਾਂਭਣਾ ਕੋਈ ਇਹ ਖਾਲੇ ਦਾ ਵਾੜਾ ਨਹੀਂ ਹੈਗਾ। ਪਰਮਾਤਮਾ ਦੀ ਇਹਨਾਂ ਤੇ ਬਹੁਤ ਕਿਰਪਾ ਹੈ। ਇਸੇ ਤਰ੍ਹਾਂ ਅਰਦਾਸ ਕਰਦੇ ਆ, ਇਹਨਾਂ ਦੇ ਕਿਰਪਾ ਬਣਾਈ ਰੱਖਣ ਤੇ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ।
ਦੇਖੋ, ਜਿਹੜਾ ਇਹ ਉਪਰਾਲਾ ਹੈ, ਅ, ਲਗਭਗ ਛੇ ਸੱਤ ਸਾਲਾਂ ਤੋਂ ਅਸੀਂ ਕਰ ਰਹੇ ਹਾਂ। ਸਾਲਾਨਾ ਹੀ ਪ੍ਰੋਗਰਾਮ ਪ੍ਰੋਗਰਾਮ ਹੁੰਦਾ ਹੈ, ਜਿਹਦੇ ਵਿੱਚ ਅਸੀਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੈ ਜਿਹੜੇ ਲੋੜਵੰਦ ਗਰੀਬ ਬੱਚੀਆਂ ਹੁੰਦੀਆਂ ਹੈ, ਤੇ ਉਹਨਾਂ ਦੇ ਜਿਹੜੇ ਆਨੰਦ ਕਾਰਜ ਅਸੀਂ ਮਤਲਬ ਕਰਦੇ ਹਾਂ ਤੇ ਉਹਨਾਂ ਨੂੰ ਲੋੜੀਂਦਾ ਜਿਹੜਾ ਸਮਾਨ ਹੈ, ਜਿਵੇਂ ਅ, ਪੇਟੀ ਬੈੱਡ ਹੋ ਗਿਆ ਜੀ, ਅਲਮਾਰੀ ਹੈ, ਪੱਖਾ, ਭਾਂਡਾ, ਬਿਸਤਰੇ, ਸਾਰਾ ਸਮਾਨ ਜੋ ਵੀ ਇਹ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਪ੍ਰੋਵਾਈਡ ਕਰਾਉਂਦੇ ਹਾਂ। ਅੱਜ ਅਸੀਂ ਕਿੰਨੇ ਕੁੜੀਆਂ ਦੇ ਵਿਆਹ ਕੀਤੇ ਜੀ? ਅੱਜ ਸਾਡੇ ਵੱਲੋਂ ਗਿਆਰਾਂ ਲੜਕੀਆਂ ਦੇ ਆ ਜੀ, ਕਿਉਂਕਿ ਅੱਠ ਕੁੜੀਆਂ ਦੇ ਵਿਆਹ, ਤਿੰਨ ਕੁੜੀਆਂ ਨੂੰ ਅਸੀਂ ਸਮਾਨ, ਤੇ ਕਿਉਂਕਿ ਵੈਸੇ ਇੱਕੀ ਇੱਕੀ ਲੜਕੀਆਂ ਦੇ ਕਰਦੇ ਆ ਹਰ ਸਾਲ, ਤੇ ਕਦੇ ਸਤਾਰਾਂ ਹੋ ਜਾਂਦੇ ਆ, ਕਦੇ ਵੱਧ ਵੀ ਜਾਂਦੇ ਆ। ਤੇ ਐਤਕੀ ਜੋ ਕੋਟਕਪੂਰੇ ਅਹ, ਇੱਕ ਮਹੀਨਾ ਪਹਿਲਾਂ ਆਨੰਦ ਕਾਰਜ ਹੋਣ ਕਰਕੇ ਜਿਹੜੀਆਂ ਬੱਚੀਆਂ ਦੇ ਘੱਟ ਆਨੰਦ ਕਾਰਜ ਹੋਏ।
ਤੇ ਇਸ ਕੰਮ ਦੇ ਵਿੱਚ ਵਿਸ਼ੇਸ਼ ਸਹਿਯੋਗ ਕਿਹਦਾ ਰਿਹਾ ਜੀ?
ਸਹਿਯੋਗ ਆ ਜੀ, ਵੇਖੋ, ਸਭ ਤੋਂ ਵੱਡੀ ਸੰਗਤ ਆ, ਸੰਗਤ ਦਾ ਸਹਿਯੋਗ ਆ। ਬਾਕੀ ਸਾਡੇ ਅਹ, ਗੁਰਦਿੱਤ ਸਿੰਘ ਜੀ ਐਮਐਲਏ ਸਾਹਿਬ ਫਰੀਦਕੋਟ, ਉਹ ਵੀ ਵਿਸ਼ੇਸ਼ ਸਹਿਯੋਗ ਦੇ ਕੇ ਪਹੁੰਚੇ ਆ ਤੇ ਸਰਦਾਰ ਹਰਜਿੰਦਰ ਸਿੰਘ ਜੀ ਹੋਣੀ ਮੇਰੇ ਨਾਲ ਖੜੇ ਨੇ। ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਬੱਚਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਸਾਡੇ ਨਾਲ ਹਰ ਸਾਲ। ਤੇ ਅਹ, ਡਾਕਟਰ ਚਰਨਜੀਤ ਕੌਰ ਔਰ ਹੋਰ ਜਿਹੜੀਆਂ ਸਿੱਖ ਸੰਗਤਾਂ ਸਾਡੀਆਂ, ਸਾਰਿਆਂ ਦਾ ਸਹਿਯੋਗ ਹੈ ਜੀ। ਲਗਭਗ ਸਾਰਿਆਂ ਨੇ ਰਲ ਕੇ ਅਸੀਂ ਉਪਰਾਲਾ ਕਰਦੇ ਹਾਂ।
ਸਮੂਹਿਕ ਸ਼ਾਦੀਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਅੱਜ ਜਿਹੜੇ ਕਿ ਜਿਵੇਂ ਪ੍ਰੋਗਰਾਮ ਤੇ ਕਰਵਾਇਆ ਗਿਆ ਤੇ ਮੁਕਾਬਲੇ ਵੀ ਕਰਵਾਏ ਗਏ।
ਹਾਂਜੀ, ਉਹ ਬੇਟੀਆਂ ਦੇ ਵਿਆਹ ਘੱਟ ਹੋਣ ਕਰਕੇ ਅਸੀਂ ਇੱਕ ਦਸਤਾਰ ਮੁਕਾਬਲਾ ਰੱਖਿਆ, ਜਿਹਦੇ ਵਿੱਚ ਦੋ ਆਪਣੀਆਂ ਟੀਮਾਂ ਹੋਣਗੀਆਂ, ਜਿਹਦੇ ਵਿੱਚ ਪਹਿਲਾ, ਦੂਜਾ, ਤੀਜਾ ਇਨਾਮ ਬੱਚਿਆਂ ਨੂੰ ਇਕਵੰਜਾ ਸੌ, ਇਕੱਤੀ ਸੌ, ਇੱਕੀ ਸੌ ਰੱਖਿਆ ਗਿਆ ਤੇ ਨਾਲ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਜੀ, ਤੇ ਕਾਫੀ ਜਿਹੜੇ ਹੈਗੇ ਖੂਨ ਉੱਥੇ ਦਾਨ ਕਰ ਰਹੇ ਆ ਤੇ ਹੋਰ ਵੀ ਜਿਹੜੇ ਧਰਮ ਦੇ ਕਾਰਜ ਹੈ, ਕੁਝ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਗਿਆ ਜੀ।
ਮਨੁੱਖ ਦਾ ਜਿਹੜਾ ਜੀਵਨ ਹੈ ਔਰ ਸਾਨੂੰ ਬਾਣੀ ਦਾ ਫਰਮਾਨ ਹੈ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤਾਂ ਅੱਜ ਜਿਹੜਾ ਇਹ ਸਾਡੇ ਉਹ ਗਰੀਬ ਵੀਰ, ਗਰੀਬ ਬੱਚੀਆਂ ਜਿਨ੍ਹਾਂ ਦੇ ਵਿਆਹ ਸਾਰੇ ਸਮਾਜ ਵੱਲੋਂ ਰਲ ਕੇ ਕੀਤਾ ਜਾ ਰਿਹਾ ਹੈ, ਮਨੁੱਖਤਾ ਦੇ ਦਾ ਕਾਰਜ ਹੈ, ਕਿਉਂਕਿ ਗਊ ਤੇ ਗਰੀਬ ਦੀ ਜਿਹੜੀ ਮਦਦ ਕਰਨੀ ਜਿਹੜੀ ਆ ਉਹ ਹਰ ਧਰਮ ਦੇ ਵਿੱਚ ਸਿਖਾਈ ਗਈ। ਸੋ ਇਹ ਸਾਡੇ ਅੱਜ ਬਾਬਾ ਮਨਪ੍ਰੀਤ ਜੀ ਵੱਲੋਂ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਹਰ ਸਾਲ ਆ ਜਿਹੜੇ ਉਹ ਗਰੀਬ ਬੱਚਿਆਂ ਦੇ ਵਿਆਹ ਕਰਦੇ ਆ, ਉਹਨਾਂ ਦਾ ਜਿਹੜਾ ਹੈਗਾ ਤਾਂ ਕਿ ਉਹ ਅਗਲੇ ਆਪਦਾ ਜੀਵਨ ਨਿਰਵਾਹ ਕਰ ਸਕਣ, ਉਹਨਾਂ ਕੁ ਸਮਾਨ ਵੀ ਦਿੰਦੇ ਆ ਜਿੰਨਾ ਕੁ ਦੇ ਸਕਦੇ ਆ। ਸੋ ਇਹ ਬਹੁਤ ਵੱਡਾ ਉਪਰਾਲਾ ਹੈ, ਸਾਨੂੰ ਹਰ ਇੱਕ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਜਿੰਨਾ ਵੀ ਕੋਈ ਕਰ ਸਕਦਾ। ਇਹ ਜ਼ਰੂਰੀ ਨਹੀਂ ਵੀ ਤੁਸੀਂ ਵੱਡਾ ਉਪਰਾਲਾ ਹੀ ਕਰੋ, ਛੋਟੇ ਉਪਰਾਲੇ ਨਾਲ ਵੀ ਤੁਸੀਂ ਜਿਹੜਾ ਹੈਗਾ ਕਿਸੇ ਲਈ ਭਾਵੇਂ ਕੋਈ ਦਸ ਵੀਹ ਰੁਪਏ ਦੀ ਵੀ ਕੋਈ ਚੀਜ਼ ਦਿਓ ਤਾਂ ਸਾਨੂੰ ਦਾਨ ਕਰਨੀ ਚਾਹੀਦੀ ਹੈ। ਇਹਦੇ ਨਾਲ ਸਾਡੀਆਂ ਜਿਹੜੀਆਂ ਆਦਤਾਂ ਦੇ ਉੱਤੇ ਫਰਕ ਪੈਂਦਾ, ਸਾਡੇ ਮਨ ਦੇ ਅੰਦਰ ਜਿਹੜੀ ਹੈਗੀ ਸਮਾਜ ਪ੍ਰਤੀ ਸੇਵਾ ਦੀ ਭਾਵਨਾ ਪੈਦਾ ਹੁੰਦੀ ਹੈ। ਸੋ ਇਹ ਬਹੁਤ ਵੱਡਾ ਉਪਰਾਲਾ, ਜਿੰਨੇ ਵੀ ਸਾਰੇ ਆਪਣੇ ਫਰੀਦਕੋਟ ਹਲਕੇ ਦੇ ਔਰ ਹੋਰ ਵੀ ਬਾਹਰੋਂ ਵੀ ਕੁਝ ਲੋਕ ਆਏ ਆ ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਯੋਗਦਾਨ ਪਾਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਜਿਹੜੇ ਸਾਡੇ ਅੱਜ ਬੱਚੇ ਵਿਆਹ ਦੇ ਬੰਧਨਾਂ 'ਚ ਬੱਝ ਰਹੇ ਆ, ਉਹਨਾਂ ਦੇ ਜਿਹੜੀ ਹੈ ਲੰਮੀ ਉਮਰ ਤੇ ਜਿਹੜੀ ਹੈ ਉਹਨਾਂ ਦੀ ਖੁਸ਼ੀ ਜੀਵਨ ਬਤੀਤ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਜੋ ਕਿ ਤੁਸੀਂ ਇਹੋ ਜਿਹੇ ਸਮਾਗਮਾਂ ਨੂੰ ਕਵਰੇਜ ਕਰਦੇ ਹੋ ਅਤੇ ਜਿਹਦੇ ਵਿੱਚੋਂ ਸਾਨੂੰ ਇਨਸਾਨਾਂ ਨੂੰ ਮੈਂ ਕਹਿੰਦੀ ਹਾਂ ਵੀ ਬਹੁਤ ਵਧੀਆ ਸੇਧ ਮਿਲਦੀ ਹੈ। ਸਾਨੂੰ ਮਨੁੱਖਤਾ ਨੂੰ ਜਿਉਂਦੇ ਹੋਣ ਦਾ ਆਪਦਾ ਅਸੀਂ ਸਬੂਤ ਦਿੰਦੇ ਹਾਂ ਅਤੇ ਗਰੀਬ ਬੱਚੀਆਂ ਦੀ ਸ਼ਾਦੀਆਂ ਕਰਕੇ। ਅਤੇ ਮੈਂ ਉਹਨਾਂ ਜੋੜਿਆਂ ਨੂੰ ਜਿਨ੍ਹਾਂ ਦੇ ਸ਼ਾਦੀਆਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਮਨਪ੍ਰੀਤ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦਾ ਇਹ ਪੰਜਵਾਂ ਸਮਾਗਮ ਹੈ। ਅਸੀਂ ਹਰ ਸਮਾਗਮ ਦੇ ਵਿੱਚ ਆਪਦੀ ਹਾਜ਼ਰੀ ਲਵਾਉਂਦੇ ਹਾਂ ਅਤੇ ਜਿੰਨੀ ਵੀ ਸਾਡੇ ਕੋਲੋਂ ਸਹਿਯੋਗ ਹੁੰਦਾ ਉਹ ਭੇਟਾ।
ਆਸ਼ੀਰਵਾਦ ਦੇਣ ਆਏ ਹੋ ਬੱਚਿਆਂ ਨੂੰ, ਕੀ ਕਹਿਣਾ ਤੁਹਾਡਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰੇ ਜੋੜਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਉਹ ਆਪਣੀ ਨ- ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੈ। ਸਾਡੀਆਂ ਦੁਆਵਾਂ ਉਹਨਾਂ ਦੇ ਨਾਲ ਤੇ ਬਾਬਾ ਜੀ ਦੇ ਬਹੁਤ ਵੱਡਾ ਉਪਰਾਲਾ ਹੈ ਇਹ। ਸਾ- ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਕਿ ਸਾਰੇ ਜੋ ਵੀ ਗਰੀਬ ਪਰਿਵਾਰ ਹੈ, ਸਾਰੇ ਖੁਸ਼ੀ-ਖੁਸ਼ੀ ਰਹਿਣ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਇਹਦਾ ਹਿੱਸਾ ਬਣੀ। ਧੰਨਵਾਦ।
ਹਾਂਜੀ, ਅੱਜ ਜਿਹੜਾ ਬਹੁਤ ਹੀ ਇਹ ਸੁਭਾਗਾ ਦਿਨ ਹੈ, ਜਿਸ ਦੇ ਵਿੱਚ ਲੋੜਵੰਦ ਬੱਚੀਆਂ ਦੇ ਬਾਬਾ ਮਨਪ੍ਰੀਤ ਸਿੰਘ ਖਾਲਸਾ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਇਹ ਕਾਰਜ ਕਰਵਾਏ ਹੈ। ਮੈਂ ਸਮਝਦਾ ਬਹੁਤ ਹੀ ਵੱਡਾ ਤੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਪਰਿਵਾਰ ਹੁੰਦੇ ਹੈ ਮਜਬੂਰ, ਜਿਹੜੇ ਆਪਣੀਆਂ ਬੱਚਿਆਂ ਦੇ ਹੱਕ ਪੂਰੇ ਨਹੀਂ ਕਰ ਸਕਦੇ। ਮੈਂ ਸਮਝਦਾ ਇੱਕ ਬਹੁਤ ਹੀ ਮਹਾਜੱਗ ਹੈ ਜਿਹੜਾ ਅੱਜ ਹੋ ਰਿਹਾ ਹੈ ਤੇ ਬਹੁਤ ਖੁਸ਼ੀ ਦਾ ਸਮਾਂ ਹੈ।
ਕੀ ਅਪੀਲ ਲੋਕਾਂ ਨੂੰ ਕਰਨੀ ਚਾਹੋਗੇ ਤੁਸੀਂ?
ਹਾਂਜੀ, ਮੈਂ ਇਹੀ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ ਵੀ ਜਿਹੜੇ ਵੀ ਮਤਲਬ ਸਹਿਯੋਗ ਕਰ ਸਕਦੇ ਆ, ਇਹਨਾਂ ਮਹਾਨ ਉਪਰਾਲਿਆਂ ਦੇ ਵਿੱਚ ਆਪਣਾ ਵੱਧ ਤੋਂ ਵੱਧ ਸਹਿਯੋਗ ਕਰਨ, ਤਾਂ ਕਿ ਸਮਾਜ ਦੇ ਵਿੱਚ ਹਰ ਇੱਕ ਨੂੰ ਸਨਮਾਨਯੋਗ ਜ਼ਿੰਦਗੀ ਜਿਉਣ ਦਾ ਮੌਕਾ ਮਿਲ ਸਕੇ।